ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਪਸ਼ੂ ਪਾਲਕ ਭਰਾਵਾਂ ਦਾ ਸਵਾਗਤ ਹੈ ਆਪਣੇ ਚੈਨਲ mehtabdairyfarm ਤੇ। ਅੱਜ ਦੀ ਵੀਡੀਓ ਲੱਗੇ ਆ ਬਣਾਉਣ ਪਿੰਡ ਮਾਲਾਖੇੜੀ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੀ ਵੀਡੀਓ ਵਿੱਚ ਟੋਟਲ ਆਪਾਂ ਤੁਹਾਨੂੰ ਤਿੰਨ ਪਸ਼ੂ ਦਿਖਾਵਾਂਗੇ, ਦੋ ਝੋਟੀਆਂ ਤੇ ਇੱਕ ਵੈੜ ਆ। ਇੱਕ ਝੋਟੀ ਬਿਲਕੁਲ ਗੱਬਣ ਤਿਆਰ ਤੇ ਦੋ ਆਪਾਂ ਪਸ਼ੂ ਦਿਖਾਵਾਂਗੇ ਤੋਕੜਾਂ ਗੱਬਣਾ। ਤੇ ਆਪਾਂ ਪਹੁੰਚੇ ਹਾਂ ਵੀਰ ਸ਼ੇਰੇ ਦੇ ਕੋਲ ਤੇ ਆਜੋ ਕਰਦੇ ਹਾਂ ਵੀਰ ਨਾਲ ਗੱਲਬਾਤ ਤੇ ਪੁੱਛਦੇ ਇਹਨਾਂ ਦੀ ਡਿਟੇਲ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਕੀ ਹਾਲ ਚਾਲ ਜੀ?
ਵਧੀਆ ਵਧੀਆ, ਕਿਰਪਾ ਜੀ ਗੁਰੂ ਰਾਮਦਾਸ ਦੀ।
ਚਲੋ ਕਿਰਪਾ ਹੀ ਚਾਹੀਦੀ ਆ ਜੀ।
ਹਾਂਜੀ ਹਾਂਜੀ।
ਇੱਕ ਹੋਰ ਕੱਢ ਲਿਆਂਦਾ ਨਗੀਨਾ ਫਿਰ।
ਮੈਂ ਨਾ ਵੀਰ ਭਰਾਵਾਂ ਦੀ ਡਿਮਾਂਡ ਤੇ ਇੱਕ ਤੇ ਕਹਿੰਦੇ ਨੇ ਨਗੀਨੇ ਦੇ ਨਗੀਨਾ ਠਾ ਨਗੀਨਾ, ਉਹ ਗੱਲ ਜੇ ਹੈਂ।
ਹਾਂਜੀ, ਠਾਹ ਨਗੀਨਾ, ਸਹੀ ਗੱਲ ਆ। ਤੇ
ਤੇ ਇੱਕ ਮਹਾਰਾਜ ਤੋਹਫਾ ਘੱਲਦਾ ਤੇ ਦੂਜਾ ਦੇ ਦਿੰਦਾ।
ਬਿਲਕੁਲ ਬਿਲਕੁਲ ਸਹੀ ਗੱਲ ਆ ਜੀ।
ਹਾਂਜੀ, ਤੇ ਆਪਾਂ ਕਾਹਦੇ ਜੋਗੇ, ਮਹਾਰਾਜ ਗੁਰੂ ਰਾਮਦਾਸ ਕਰਨ ਵਾਲਾ ਸਾਰਾ ਕੁਛ ਹੀ ਤੇ।
ਬਸ ਬਸ ਜੀ, ਉਹਦੇ ਆਸਰੇ ਤੁਰੇ ਫਿਰਦੇ ਆ।
ਹਾਂਜੀ ਹਾਂਜੀ।
ਤੇ ਬਾਈ ਜੀ ਆਪਣਾ ਨਾਮ ਤੇ ਐਡਰੈਸ ਦੱਸ ਦਿਓ।
ਨਾਮ ਮੇਰਾ ਸ਼ੇਰਾ ਜੀ, ਪਿੰਡ ਮਾਲਾਖੇੜੀ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਫੋਨ ਨੰਬਰ 98145618।
ਠੀਕ ਹੈ ਜੀ।
ਹਾਂਜੀ,
ਤੇ ਇੱਧਰੋਂ ਕਰੀਏ ਸ਼ੁਰੂਆਤ ਕਿ ਜਾਂ?
ਜਿੱਧਰੋਂ ਮਰਜ਼ੀ ਕਰ ਲਓ, ਵੈੜ ਤੋਂ ਕਰ ਲਓ।
ਲਓ ਜੀ, ਪਹਿਲੇ ਨੰਬਰ ਤੇ ਆ ਗਈ ਵੈੜ ਬਾਈ ਜੀ, ਇਹ ਕਿਵੇਂ ਜੇ?
ਇਹ ਵੀਰ ਜੀ ਵੈੜ ਦੂਜਾ ਸੂਆ ਜੇ, ਸੂਈ ਨੂੰ 3 ਮਹੀਨੇ ਹੋ ਗਏ ਜੇ। ਘਰ ਵਾਲਿਆਂ ਦੇ ਦੱਸਣ ਮੁਤਾਬਕ ਇਹਨੂੰ 1 ਮਹੀਨਾ ਹੋ ਗਿਆ ਜੀ ਟੀਕਾ ਭਰੇ ਨੂੰ, ਪਰ ਆਪਣੀ ਗਾਰੰਟੀ ਕੋਈ ਨਹੀਂ, ਨਿਕਲ ਆਵੇ ਅਗਲੇ ਦੀ ਕਿਸਮਤ।
ਅੱਛਾ ਜੀ, ਠੀਕ ਹੈ ਠੀਕ ਹੈ
11 ਕਿਲੋ ਜਿੱਥੇ ਮਰਜ਼ੀ ਕੋਈ ਦੁੱਧ ਮਿਣ ਕੇ ਲੈ ਜੇ ਆਪਣੇ ਘਰੋਂ।
ਠੀਕ ਹੈ। ਲਓ ਜੀ, 11 ਲੀਟਰ ਇਸ ਟਾਈਮ ਜਿਹੜਾ ਬਿਲਕੁਲ ਦੁੱਧ ਤਿਆਰ ਆ।
ਹਾਂਜੀ, ਤੇ ਬਾਕੀ ਆਪਾਂ ਖੋਲ ਕੇ ਵਿਖਾਉਂਦੇ ਹਾਂ ਤੋਰ ਕੇ।
ਤੇ ਸੂਆ ਦੂਸਰਾ ਦੱਸਿਆ ਭਾਈ? ਇਹ ਸੱਜਰ ਦਾ ਕਿੰਨਾ ਕੁ ਰਿਕਾਰਡ ਰਿਹਾ ਸੱਜਰ ਦਾ?
ਸੂਆ ਵੀਰ ਜੀ ਦੂਜਾ। ਸੱਜਰ ਦਾ ਵੀਰ ਜੀ ਇਹਦਾ 18-19 ਕਿਲੋ ਦਾ ਰਿਕਾਰਡ ਰਿਹਾ ਹੈ।
ਠੀਕ ਹੈ ਠੀਕ ਹੈ। ਲਓ ਜੀ, 18-19 ਲੀਟਰ ਜਿਹੜਾ ਸੱਜਰ ਦਾ ਰਿਕਾਰਡ।
ਪੱਠਿਆਂ ਪੁੱਠੇ ਤੁਹਾਨੂੰ ਪਤਾ ਹੁਣ ਫੇਰ ਘਟ ਗਏ ਆ, ਤੂੜੀਆਂ ਤਾੜੀਆਂ ਤੇ ਕੰਮ ਚੱਲਣ ਦਿਆ ਵਾ।
ਹਾਂਜੀ ਹਾਂਜੀ ਹਾਂਜੀ,
ਤੇ ਉਹ ਕੋਈ ਵੀਰ ਕੋ ਹੈ ਨਹੀਂ ਪੱਠੇ ਤੂੜੀ ਤੇ ਹੀ ਕਹਿੰਦਾ ਵੀ ਮੈਂ ਜਿੰਨਾ ਵੀ ਦੇਣ ਦੇ ਹੀ ਚੋਂਦਿਆ, ਹਰਿਆ ਹਰਿਆ ਮਿਲਦਾ ਜਾਵੇ ਤੇ ਫੇਰ ਮੰਨ ਲਓ ਵੀ ਕੋਈ 13-14 ਕਿਲੋ ਕਰ ਸਕਦੀ ਵੈੜ।
ਠੀਕ ਠੀਕ ਹੈ ਠੀਕ ਹੈ। ਲਓ ਜੀ, ਥਣ ਭਾਂਡਾ ਜਿਹੜਾ ਚੰਗਾ ਵਾ
ਲੈ ਆ।
ਬਾਕੀ ਹੈ ਪੂਰੀ ਸੋਹਣੀ ਸੁਨੱਖੀ ਆ, ਜਿੰਨੀ ਵੀ ਹੈਗੀ ਆ ਸਾਫ ਸੁਥਰੀ।
ਤੇ ਥਣ ਵੀ ਐਨ ਕੱਲਾ ਕੱਲਾ ਲੱਗਾ ਵਾ। ਹਾਂਜੀ ਹਾਂਜੀ। ਲਓ ਜੀ, ਵੱਡੇ ਕੱਦ ਕਾਠ ਵਾਲੀ ਤੇ ਫਾਰਮ ਵਾਲੀ ਵਹਿੜ ਆ।
ਆਓ ਕੱਢ ਡਾਂਡਾ ਜਿਹਾ।
ਬਾਕੀ ਚੈੱਕ ਕਰਾਉਂਦੇ ਤੁਹਾਨੂੰ।
ਬਾਕੀ ਚਵਾਈ ਚੁਈ ਦੀ ਬਹੁਤ ਸੋਹਣੀ ਹੈ ਜੀ। ਅੜੇ
ਕਮਲਿਆ, ਕੀ ਗੱਲ ਹੈ ਤੈਨੂੰ?
ਕਰੋ ਸਾਈਡ ਤੇ। ਲਓ ਜੀ, ਲਾਗੇ ਤੇ ਥਣਾਂ ਦਾ ਸਾਈਜ਼ ਗਿਆ ਵੀ ਚੈੱਕ ਕਰਾਉਂਦੇ, ਐਨ ਕੱਲਾ ਕੱਲਾ ਲੱਗਾ ਪਿਆ ਵਾ।
ਬਲੂ ਕਰੀ ਇਹਨੂੰ ਸਾਈਡ ਤੇ ਮਾਰ ਗਿਆ।
ਤੇ ਸੱਜਰ ਦਾ ਜਿਹੜਾ ਮਿਲਕ ਰਿਕਾਰਡ ਬਹੁਤ ਹੀ ਚੰਗਾ ਆ ਗਿਆ ਵਾ। ਬਾਕੀ ਕੱਦ ਕਾਠ ਤੁਸੀਂ ਚੈੱਕ ਕਰ ਸਕਦੇ ਜੇ, ਐਨ ਫਾਰਮ ਵਾਲੀ ਵਹਿੜ ਆ ਗਈ ਆ ਤੇ ਦੂਜਾ ਸੂਆ।
ਇਹ ਵੀਰ ਜੀ ਮੁੱਠ ਕੇ ਸੂੜਾ ਪਾ ਕੇ ਤੇ ਬਸ ਥਾਪੀ ਮਾਰ ਕੇ ਥੱਲੇ ਬਹਿ ਜਾਓ। ਜੇ ਆਪਣਾ ਸੇਫਟੀ ਵਾਸਤੇ ਤੁਸੀਂ ਵੰਗਾ ਪਾਉਣਾ ਵਾ ਤੇ ਪਾ ਲਓ, ਨਹੀਂ ਤੇ ਕੋਈ ਗੱਲ ਨਹੀਂ ਗੀ, ਇਸ ਤਰ੍ਹਾਂ ਹੀ ਭਾਵੇਂ ਕੋਈ ਵੀਰ ਭਰਾ ਚੋਲੇ।
ਅੱਛਾ ਜੀ, ਠੀਕ ਹੈ ਠੀਕ ਹੈ ਠੀਕ ਹੈ ਜੀ।
ਤੇ ਮੈਂ ਵੈਸੇ ਵੰਗਾ ਲਾ ਲੈਂਦਾ ਹੁੰਦਾ।
ਅੱਛਾ ਅੱਛਾ, ਨਹੀਂ ਆਂਦੇ ਚਾਹੀਦਾ, ਚਲੋ ਮੌਕੇ ਨੂੰ ਲਾ ਲੈਣਾ ਚਾਹੀਦਾ ਵੈਸੇ।
ਹਾਂਜੀ, ਵਾਹ ਗੋਕੇ ਨੂੰ ਲਾਉਣਾ ਹੀ ਚਾਹੀਦਾ ਵੈਸੇ।
ਹਾਂਜੀ ਹਾਂਜੀ। ਤੇ ਇਹਦਾ ਬਾਈ ਜੀ ਮੁੱਲ ਫਿਰ?
ਮੁੱਲ ਵੀਰ ਜੀ ਇਹਦਾ ਆਪਾਂ ਨਾ 50 ਕਰਨਾ, ਨਾ 35, ਨਾ 40, ਇੱਕੋ ਹੀ ਗੱਲ, ਹਾਂ ਨਾ 30,000 ਦੀ ਦੇ ਦਈਏ।
ਅੱਛਾ ਜੀ, 30 ਦੀ ਘਰ ਦੀ ਅੰਦਰ ਮੈਂ ਲੈਣਾ।
30 ਦੀ ਹਜ਼ਾਰ ਇੱਕੋ ਹੀ ਵੀਰ ਜੀ ਹੋਣੀ ਜੇ ਅੰਦਰ, 29,000 ਚੋਂ 200 ਰੁਪਈਆ ਛੋਟ ਹੀ ਹੋਣੀ ਜੇ। ਬਿਲਕੁਲ ਨਿੱਕਾ ਜਿਹਾ ਮੁੱਲ ਜੇ।
ਠੀਕ ਹੈ, ਲਓ ਜੀ, ਠੀਕ ਹੈ ਠੀਕ ਹੈ।
ਦੁੱਧ 11 ਕਿਲੋ ਜਿੱਥੇ ਮਰਜ਼ੀ ਕੋਈ ਵੀਰ ਭਰਾ ਚੋ ਕੇ ਲੈ ਜੇ, ਘੱਟ ਤੋਂ ਘੱਟ ਵੀ ਨਹੀਂ ਤੇ ਮੇਰੇ ਖਿਆਲ ਨਾਲ 85-90 ਹਜ਼ਾਰ ਦੀ ਵੈੜ ਆ ਤਿਆਰ ਹੋ ਗਈ, ਜਿੱਦਣ ਤਿਆਰ ਹੋ ਗਈ।
ਜਿੱਦਣ ਤਿਆਰ ਹੋ ਗਏ ਨਾ, ਬਿਲਕੁਲ ਸਹੀ ਗੱਲ ਆ ਜੀ। ਕੱਦ ਕਾਠ ਬਹੁਤ ਚੰਗਾ ਵਾ ਹੈ ਵੀ, ਚਲੋ ਚੰਗੀ ਬਰੀਡ ਦੇ ਵਿੱਚ ਆ ਗਈ ਆ ਤੇ ਥਣ ਭਾਂਡਾ ਵੀ ਬਹੁਤ ਹੀ ਚੰਗਾ ਲੱਗਾ ਕਰਮ ਵਾਲੀ ਨੂੰ।
ਚੰਗੀ ਚੰਗੀ ਹੈਗੇ।
ਤੇ ਆ ਜਾਓ ਹੁਣ ਨਗੀਨਾ ਆਪਾਂ ਦਿਖਾਈਏ ਤੁਹਾਨੂੰ ਨੀਲੀ ਰਾਵੀ ਦਾ ਉਹ ਵੀ।
ਇਹ ਵੀਰ ਜੀ ਦੂਜੇ ਸੂਏ ਝੋਟੀ ਆ ਤੇ ਇਹ ਅੱਜ ਤੋਂ ਕੋਈ 4 ਕੁ ਮਹੀਨੇ ਪਹਿਲੋਂ ਆਪਣੇ ਕੋਲੋਂ ਗਈ ਸੀ ਇੱਥੋਂ ਝੋਟੀ ਸੱਜਰ, ਤੇ ਵੀਰ ਹੋਣਾ ਕੋਲ ਬੱਚਾ ਜਾਂ ਦੁੱਧ ਦੱਧ ਘੱਟ ਛੱਡਿਆ ਜਾਂ ਕਿੱਦਾਂ ਕਿੱਦਾਂ ਨਹੀਂ, ਬੱਚਾ ਮਰ ਗਿਆ ਵਾ।
ਅੱਛਾ ਜੀ। ਅੱਛਾ ਜੀ। ਅੱਛਾ ਜੀ।
ਤੇ ਇਸ ਟਾਈਮ ਤੇ ਇਹਦੇ ਕੋਲ ਮੰਨ ਲਓ ਵੀ ਹੁਣ ਮੇਰੇ ਖਿਆਲ ਨਾਲ ਮਹੀਨੇ ਤੋਂ ਅੰਦਰ ਆ ਦੇਣਾ, ਉਹਨਾਂ ਨੇ ਕੱਲ ਗਿਣ ਕੇ ਦੱਸਿਆ 26 27 ਦਿਨ ਹੋਏ ਗਾਂ ਟੀਕਾ ਭਰੇ ਨੂੰ ਵੀ ਇਹਨੂੰ, ਤੇ 8 ਕਿਲੋ ਦੁੱਧ ਮੌਜੂਦ ਹੈ ਇਸ ਟਾਈਮ ਤੇ।
ਅੱਛਾ ਜੀ।
ਬਾਕੀ ਆਪਾਂ ਖੋਲ ਕੇ ਵਿਖਾ ਦਿੰਦੇ।
ਠੀਕ ਹੈ, ਠੀਕ ਹੈ। ਲਓ ਜੀ, ਲਓ ਜੀ, ਟੌਪ ਦਾ ਨਗੀਨਾ, ਸਿੰਗ ਸੁੰਗ ਵੀ ਗੁਲਾਬੀ ਆ ਗਿਆ। ਲਓ ਜੀ, ਫੇਸ ਕੁਆਲਿਟੀ ਤਾਂ ਬਹੁਤ ਹੀ ਜ਼ਿਆਦਾ ਖੂਬਸੂਰਤ ਆ ਗਈ ਆ। ਬਾਕੀ ਹੈ ਵੀ ਸਿੰਗਲ।
ਮੈਂ ਨਾ ਕੁਆਲਿਟੀ ਹੈ ਵੀਰ ਜੀ, ਕੁਆਲਿਟੀ।
ਬਈ ਸੱਜਰ ਦਾ ਕਿੰਨਾ ਕੁ ਰਿਕਾਰਡ ਰਿਹਾ?
ਸੱਜਰ ਵੀਰ ਜੀ ਇਹਨੇ 13 ਕਿਲੋ ਦੁੱਧ ਦਿੱਤਾ ਜੀ।
ਠੀਕ ਹੈ, ਠੀਕ ਹੈ। ਲਓ ਜੀ, 13 ਲੀਟਰ ਦਾ ਰਿਕਾਰਡ ਰਿਹਾ ਸੱਜਰ ਦਾ। ਬਾਕੀ ਚੈੱਕ ਕਰ ਸਕਦੇ ਤੁਸੀਂ ਫੇਸ ਕੁਆਲਿਟੀ ਤੇ ਕੱਦ ਵਜਨ ਬਹੁਤ ਹੀ ਚੰਗਾ ਆ ਗਿਆ।
ਫੇਰ ਵੀਰ ਜੀ ਕਿਸੇ ਦਿਨ ਸੱਜਰ ਝੋਟੀ ਹੋ ਗਈ ਤੇ ਘੱਟ ਤੋਂ ਘੱਟ 1.5-2 ਲੱਖ ਰੁਪਏ ਦੀ ਝੋਟੀ ਹੈ, ਜਿੰਨੀਆਂ ਕੁਆਲਟੀਆਂ ਨੇ ਝੋਟੀ 'ਚ।
ਹਾਂਜੀ ਹਾਂਜੀ ਹਾਂਜੀ। ਲਓ ਜੀ, ਚੈੱਕ ਕਰ ਸਕਦੇ ਜੇ, ਬਿੱਲੀ ਅੱਖ ਆ ਗਈ।
ਖਿਲਾਰ ਲਓ, ਪਾਣੀ ਪੀ ਲੈਂਦੇ ਹੋ।
ਕਰਾਈਏ ਚੈੱਕ ਤੁਹਾਨੂੰ। ਤੇ ਥਣਾਂ ਦਾ ਸਾਈਜ਼ ਗਿਆ ਵੀ ਬਹੁਤ ਹੀ ਸ਼ਾਨਦਾਰ ਆ ਗਿਆ, ਐਨ ਕੱਲਾ ਕੱਲਾ ਲੱਗਾ ਪਿਆ ਵਾ।
ਹਾਂਜੀ
ਕਰੋ ਜੀ ਚੈੱਕ। ਤੇ ਇਸ ਟਾਈਮ 8 ਲੀਟਰ ਦੱਸਿਆ ਬਾਈ ਦੁੱਧ, 8 ਲੀਟਰ ਜਿਹੜਾ ਐਨ ਬਿਲਕੁਲ ਦੁੱਧ ਤਿਆਰ ਆ ਕੰਡੇ ਵਾਲਾ।
ਹਾਂਜੀ, 8 ਲੀਟਰ ਮਿਲਦੀ ਵੀਰ ਜੀ ਦੋਵੇਂ ਟਾਈਮ ਆ, ਪਹਾੜੇ ਦੇ ਖੁਸ਼ ਹੋ ਗਏ।
ਅੱਛਾ ਜੀ।
ਹਾਂਜੀ, ਚੋਣ ਚਾਲਾਂ ਨੂੰ ਕੋਈ ਦਿੱਕਤ ਨਹੀਂ, ਫਿਰ ਪੋਲੀ ਰੂੰ ਵਰਗੀ, ਕੋਈ ਭੂਰ ਛੱਟਾ ਕੁਛ ਨਹੀਂ, ਹਰ ਇੱਕ ਚੀਜ਼ ਦੀ ਗਰੰਟੀ ਹੋਊਗੀ ਫੁੱਲ।
ਠੀਕ ਹੈ, ਠੀਕ ਹੈ ਜੀ। ਠੀਕ ਹੈ, ਠੀਕ ਹੈ ਜੀ। ਇਹਦਾ ਬਾਈ ਜੀ ਮੁੱਲ ਫਿਰ?
ਮੁੱਲ ਵੀਰ ਜੀ ਅੱਜ ਸੱਜਰ ਹੁੰਦੀ ਤੇ ਮੈਂ ਤੁਹਾਨੂੰ ਅੱਗੇ ਦੱਸਿਆ ਵੀ ਡੇਢ ਦੀ ਝੋਟੀ ਜਿੱਥੇ ਮਰਜ਼ੀ ਖਿਲਾਰ ਕੇ ਵੇਚ ਦਈਦੀ ਆ, ਤੇ ਹੁਣ ਆਪਾਂ ਕਰ ਲਈਏ ਡੇਢ ਦਾ ਅੱਧ ਕਰ ਦਈਏ, ਹਾਂ ਨਾ ਹੀ 75 ਦੀ ਦੇ ਦਈਏ।
ਹਾਂਜੀ, 75 ਕਰ ਦਈਏ ਜੇ ਹੈਗੀ ਗੁੰਜਾਇਸ਼ ਕੋਈ?
ਇਹ ਵੀਰ ਜੀ 72,000 ਚੋਂ 200 ਰੁਪਈਆ ਛੋਟ ਹੀ ਕਰ ਦਾਂਗੇ। ਝੋਟੀ ਚੰਗੀ, 8 ਕਿਲੋ ਦੁੱਧ ਵੀ ਨਾਲੇ ਹੈ ਜਾਤ ਕਾਤ ਵਾਲੀ ਨਸਲ ਜੋਗੀ।
ਠੀਕ ਹੈ। ਹਾਂਜੀ ਹਾਂਜੀ ਹਾਂਜੀ। ਲਓ ਜੀ, 72,000 ਚੋਂ 200 ਰੁਪਈਆ ਛੋੜ, ਬਿਲਕੁਲ ਜਿਹੜਾ ਨਾਰਮਲ ਰੇਟ ਕਰਤਾ ਬਾਈ ਨੇ।
72,000। ਹਾਂਜੀ,
ਤੇ ਤੀਜੇ ਨੰਬਰ ਤੇ ਆ ਗਿਆ ਜੀ ਦੁੱਧ ਦਾ ਡਰਮ।
ਦੁੱਧ ਦਾ ਡਰਾਮਾ ਆ ਗਿਆ ਵੀਰ ਜੀ ਇੱਕ ਵੀ ਜਿਸ ਤਰ੍ਹਾਂ।
ਇਹ ਬਾਈ ਜੀ ਕਿੰਨਵਾਂ ਸੂਆ ਸੂਗੀ?
ਇਹ ਵੀਰ ਜੀ ਦੂਜਾ ਸੂਆ ਹੀ ਏ, ਤੇ ਮੰਨ ਲਓ ਵੀ ਫੁੱਲ ਵੱਡੀ ਮਹੀਂ ਆ ਜਿਹਨੂੰ ਆਪਾਂ ਕਹਿ ਸਕਦੇ ਹਾਂ।
ਅੱਛਾ ਜੀ। ਹਾਂਜੀ ਹਾਂਜੀ।
16-17 ਕਿਲੋ ਦੀ ਮਾਲਕ ਆ ਘੱਟ ਤੋਂ ਘੱਟ ਵੀ।
ਠੀਕ ਹੈ, ਠੀਕ ਹੈ। ਲਓ ਜੀ, ਪੰਡਾਂ ਪਈਆਂ ਥੱਲੇ ਕਰਮ ਵਾਲੀਆਂ।
ਆਪਾਂ ਕਹਿਣ ਵਾਲੀਆਂ ਗੱਲਾਂ ਨਹੀਂ ਵੀ ਐਵੇਂ ਜਾਣ ਕੇ ਹਵਾ 'ਚ ਗੱਲਾਂ ਕਰੀ ਜਾਣੀਆਂ, ਜਿਹਨੇ ਦੇਣਾ ਉਹਦਾ ਹੀ ਕਵਾਂਗੇ 16-17, ਐਵੇਂ ਹਾਰੀ ਸਾਰੀ ਨੂੰ ਨਹੀਂ ਆਪਾਂ ਕਹਿੰਦੇ 10 ਕਿਲੋ ਵਾਲੀ ਨੂੰ ਵੀ 16-17।
ਹਾਂਜੀ ਹਾਂਜੀ ਹਾਂਜੀ, ਬਿਲਕੁਲ ਬਿਲਕੁਲ। ਹਾਂਜੀ ਹਾਂਜੀ।
ਤੇ ਬਾਕੀ ਆਪਾਂ ਖੋਲ ਕੇ ਵਿਖਾ ਦਿੰਨੇ, ਬਿਲਕੁਲ ਤਿਆਰੀ 'ਚ ਆ, ਸ਼ਾਇਦ ਕੱਲ ਸੂਪੇ ਜਾਂ ਪਰਸੋਂ ਸੂਪੇ।
ਠੀਕ ਹੈ, ਠੀਕ ਹੈ ਜੀ। ਲਓ ਜੀ, ਸੂਲ ਤੱਕ ਚੱਡਾ ਲੱਗਾ ਪਿਆ ਕਰਮ ਵਾਲੀ ਤੇ, ਉਨੀ ਅੱਗੇ ਤੇ ਉਨੀ ਪਿੱਛੇ ਨੂੰ ਬਣੀ ਆ। ਤੇ ਸੂਆ ਦੂਸਰਾ ਸੂਣਾ ਤੇ
ਕਿਸੇ ਗੱਲੋਂ ਗੁੰਜੀ ਨਹੀਂ ਮੱਝ ਦੀ।
ਕਰੋ ਜੀ ਚੈੱਕ। ਬਾਕੀ ਆ ਵੀ ਜੈਡ ਬਲੈਕ ਆ ਗਈ ਏ ਤੇ ਇਹ ਵੀ ਸਿੰਗਲ ਹੱਡੀ ਆ ਗਈ ਆ।
ਮੈਂ ਗਾਈਆਂ ਨਾਲੋਂ ਵੀ ਵੀਰ ਜੀ ਕੋਈ ਜ਼ਿਆਦਾ ਬਣੀ ਆ।
ਠੀਕ ਹੈ, ਠੀਕ ਹੈ। ਲਓ ਜੀ, ਥਣਾਂ ਦਾ ਸਾਈਜ਼ ਗਿਆ ਵੀ ਐਨ ਕੱਲਾ ਕੱਲਾ ਚਵਾਂ ਨੁੱਕਰਾਂ ਤੇ ਲੱਗਾ ਪਿਆ ਵਾ। ਤੇ ਐਚ ਐਫ ਗਾਵਾਂ ਵਾਂਗੂ ਬਣੀ ਪਈ ਕਰਮ ਵਾਲੀ।
ਹੌਲੀ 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 ਤੋਂ।
ਕਰੋ ਜੀ ਚੈੱਕ। ਬਾਕੀ ਐਨ ਰਿਕਾਰਡ ਕੋਲੇ ਕੋਈ ਇੱਕ ਅੱਧਾ ਤੇ ਨਹੀਂ ਖੜੂਗੀ।
ਹਾਂਜੀ ਹਾਂਜੀ ਵੀਰ ਜੀ, ਹੋ ਸਕਦਾ ਅੱਜ ਰਾਤ ਨੂੰ ਸੂਪੇ ਜਾਂ ਕੱਲ ਤੱਕ ਸੂਪੇ, ਤਿਆਰੀ ਜੀ ਹੈਗੇ।
ਠੀਕ ਹੈ, ਠੀਕ ਹੈ। ਲਓ ਜੀ, ਫੁੱਲ ਤਿਆਰ ਆ ਝੋਟੀ।
ਤੇ ਚੈੱਕ ਕਰ ਸਕਦੇ ਤੁਸੀਂ, ਐਨ ਸੂਲ ਤੱਕ ਲੱਗਾ ਪਿਆ ਵਾ ਕਰਮ ਵਾਲੀ ਦੇ, ਚੱਡਾ ਚੁੱਡਾ ਬਹੁਤ ਹੀ ਜ਼ਿਆਦਾ ਬਾਕਮਾਲ ਹੋਈ ਪਈ ਆ। ਤੇ ਚਲੋ ਕੋਈ ਵੀਰ ਭਰਾ ਸਾਂਭਣ ਵਾਲਾ ਲੈ ਜਾਊਗਾ ਤੇ ਦੁੱਧ ਦੇ ਇਹਨੇ ਡੱਕੇ ਲਾਈ ਜਾਣੇ ਆ।
ਦੁੱਧ ਦੇ ਡੱਕੇ ਲਾਈ ਜਿਓ ਵੀਰ ਜੀ, ਜੇ ਕਿਸੇ ਤੋਂ ਰੁਪਈਏ ਲਵਾਂਗੇ ਨਾ, ਉਹਨੂੰ ਚੀਜ਼ ਚੰਗੀ ਦਵਾਂਗੇ ਰੁਪਈਆਂ ਦੇ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ ਸਹੀ ਗੱਲ ਆ ਜੀ।
ਇਹ ਨਹੀਂ ਵੀ ਲੈ ਲਿਆ ਕਿਸੇ ਤੋਂ 1.5 ਲੱਖ ਦੇ ਦੇਤੀ 75,000 ਵਾਲੀ।
ਹਾਂਜੀ ਹਾਂਜੀ
ਆਪਾਂ ਚਲੋ ਕਮਾਈ ਕਰਾਂਗੇ, ਹਰ ਕੋਈ ਬੰਦਾ ਭੱਜਾ ਫਿਰਦਾ। ਤੁਹਾਨੂੰ ਮੈਂ ਅੱਗੇ ਵੀ ਇੱਕ ਦੋ ਵਾਰੀ ਵੀਡੀਓ 'ਚ ਕਿਹਾ ਵੀ ਮੁਫਤ ਕੋਈ ਵੀ ਨਹੀਂ ਦਿੰਦਾ, ਨਾ ਤੇ ਅਸੀਂ ਦੇ ਦੇਣੀ ਆ, ਨਾ ਕਿਸੇ ਨੇ ਦੇ ਦੇਣੀ ਆ, ਤੇ ਨਾ ਕਿਸੇ ਨੇ ਸਾਨੂੰ ਦਿੱਤੀ ਆ।
ਹਾਂਜੀ ਹਾਂਜੀ, ਨਹੀਂ ਬਿਲਕੁਲ ਸਹੀ, ਨਹੀਂ ਦਿੰਦਾ ਜੀ, ਨਹੀਂ ਦਿੰਦਾ, ਕਿਸੇ ਨੇ ਦੇਣੀ ਆ। ਠੀਕ ਹੈ, ਠੀਕ ਹੈ ਜੀ।
ਪੈਸੇ ਲਾ ਕੇ ਚੰਗੀ ਚੀਜ਼ ਆ, ਪੈਸੇ ਲਾ ਕੇ ਆਈ ਆ, ਪੈਸੇ ਲੈਣੇ ਆ।
ਹਾਂਜੀ ਹਾਂਜੀ ਹਾਂਜੀ, ਬਿਲਕੁਲ ਸਹੀ ਗੱਲ ਆ। ਲਓ ਜੀ।
ਪਰ ਇਹ ਆ ਵੀ ਪੈਸਿਆਂ ਦੇ ਹਿਸਾਬ ਨਾਲ ਖਰੀ ਦੇਵਾਂਗੇ।
ਹਾਂਜੀ ਹਾਂਜੀ, ਕਿਉਂਕਿ ਚੀਜ਼ ਚੰਗੀ ਮਿਲ ਜੇ 2-4 ਹਜ਼ਾਰ ਵੱਧ ਦੁਖਦਾ ਨਹੀਂ ਆ
ਹਾਂਜੀ, ਮੈਂ ਨਾ ਉਹੀ ਗੱਲ ਹੈ ਵੀਰ ਜੀ ਵੀ ਉਹ ਕਹਿੰਦੇ ਹੁੰਦੇ ਆ ਇਹ ਮਹਿੰਗਾ ਰੋਵੇ ਇੱਕ ਵਾਰ ਤੇ ਸਸਤਾ ਰੋਵੇ ਵਾਰ-ਵਾਰ।
ਬਾਰ ਬਾਰ।
ਹਾਂ, ਉਹੀ ਗੱਲ ਹੈ। ਤੇ ਚਲੋ ਜਿੱਥੇ ਕਿਸੇ ਨੇ ਮੰਨ ਲਓ ਵੀ ਲੱਖ ਖਰਚਣਾ, ਉੱਥੇ ਕੋਈ 10,000 ਕੋਈ 20,000 ਵੱਧ ਖਰਚ ਲੂਗਾ, ਪਰ ਸੌਖਾ ਰਹੂਗਾ, ਚੀਜ਼ ਚੰਗੀ ਮਿਲ ਜੂਗੀ।
ਤੇ ਲਓ ਜੀ, ਜਿਹੜੀ ਹਵਾਨੇ ਤੇ ਨਾਲਾਂ ਨੂਲਾਂ ਵੀ ਕਾਫੀ ਆ ਗਈਆਂ ਵਾ, ਚੀਜ਼ ਚੰਗੀ ਮਿਲ ਜੂਗੀ ਨਾ। ਤੇ ਇਹਦਾ ਬਾਈ ਜੀ ਫਿਰ ਮੁੱਲ ਹੋਣਾ?
ਮੁੱਲ ਵੀਰ ਜੀ ਇਸ ਟਾਈਮ ਤੇ ਇਹਦਾ ਆਪਾਂ ਨਾ 1.5 ਕਰਨਾ ਨਾ 1.30, ਲਾਸਟ ਜਿਹੜੀ ਹਾਂ ਨਹੀਂ ਆਪਾਂ 1.10 ਦੀ ਮਹੀਂ ਦੇਣੀ ਆ, 1.10 ਦੀ ਐਂਡ ਹੀ ਲਾਤਾ ਜੀ।
ਅੱਛਾ, 1.10 ਦੀ ਐਂਡ ਹੀ ਲਾਤਾ।
ਕਰ ਲਈਏ ਥੋੜੇ ਬਹੁਤੇ ਕੋਈ ਖਰਚੇ ਪਾਣੀ ਜੋਗੇ।
ਠੀਕ ਹੈ, ਚਲ ਕਰ ਦੋ ਫਿਰ ਕਿਰਾਇਆ ਭਾੜਾ ਫਿਰ।
ਕਿਰਾਇਆ ਭਾੜਾ ਖੁੱਲਾ ਡੁੱਲਾ ਛੱਡਤਾ ਜੇ, 1,05,000 ਚੋਂ 200 ਰੁਪਈਆ ਹੁਣ ਛੋੜ ਹੀ ਹੋਣੀ ਜੇ,
ਠੀਕ ਹੈ, ਠੀਕ ਹੈ। ਲਓ ਜੀ, 1,05,000 ਚੋਂ 200 ਰੁਪਇਆ ਛੋੜ।
5000 ਹੀ ਡਾਤਾ ਜੇ ਵਿੱਚੋਂ ਵੀਰ ਜੀ। ਪਰ ਮਹੀਂ ਵਿਕਦੀ ਜੇ, ਇੱਕ 15 ਦੀ ਮਹੀਂ ਜਿੱਥੇ ਮਰਜ਼ੀ ਕੋਈ ਵੀਰ ਭਰਾ ਖਿਲਾਰ ਕੇ ਵੇਚ ਸਕਦਾ ਤੇ ਖਰੀਦਣ ਵਾਲਾ ਵੀ ਖਰੀਦੂਗਾ।
ਹਾਂਜੀ ਹਾਂਜੀ, ਠੀਕ ਹੈ, ਠੀਕ ਹੈ। ਲਓ ਜੀ, ਜਿਹੜੀਆਂ ਚੱਡੇ ਦੇ ਨਾੜਾਂ ਨੂੜਾਂ ਵੀ ਬਹੁਤ ਹੀ ਜ਼ਿਆਦਾ ਚੰਗੀਆਂ ਆ ਗਈਆਂ ਵਾ ਤੇ ਚੈੱਕ ਕਰ ਸਕਦੇ, ਬਾਕੀ ਸੋਲ ਤੱਕ ਹੀ ਲੱਗਾ ਪਿਆ ਵਾ ਚੱਡਾ, ਉਨੀ ਹੀ ਅੱਗੇ ਨੂੰ ਦਿਖਣ ਦੀ ਤੇ ਉਨੀ ਹੀ ਪਿੱਛੇ ਨੂੰ।
ਮੇਰੀ ਨਿਗਾਹ 'ਚ ਵੀਰ ਜੀ ਇੱਕ 15 ਦੀ 20 ਦੀ ਮਹੀਂ ਵਿਕਦੀ ਆ ਤੇ ਮੈਂ ਵੇਚ ਵੀ ਸਕਦਾ, ਤੇ ਪਰ ਆਪਾਂ ਠੀਕ ਆ ਤੁਹਾਨੂੰ ਦੱਸਿਆ ਵੀ ਭਾਅ ਨਾਲ ਮਿਲ ਗਈ ਆ ਤੇ ਭਾਅ ਨਾਲ ਦੇਤੀ ਆ,
ਹਾਂਜੀ ਹਾਂਜੀ ਹਾਂਜੀ, ਬਿਲਕੁਲ ਬਿਲਕੁਲ ਸਹੀ ਗੱਲ ਆ ਜੀ। ਬਾਕੀ ਚਲੋ ਹਾਂਜੀ ਹਾਂਜੀ, ਭਾਅ ਨਾ ਦੇਤੀ ਹੈ। ਨਹੀਂ ਚਲੋ ਬਿਲਕੁਲ, ਚਲੋ ਅਗਲੇ ਨੂੰ ਨਾ ਦੁਖੇ ਤੇ ਆਪ ਨੂੰ ਵੀ ਚਲੋ 2 ਵੱਜ ਗਏ ਤੇ ਚਲੋ ਵਧੀਆ ਹਨਾ।
ਅਗਲੇ ਨੂੰ ਨਾ ਦੇਖੋ ਵੱਜ ਗਏ ਬਸ।
ਤੇ ਲਓ ਜੀ, ਹੈ ਜੈਡ ਬਲੈਕ ਤੇ ਪਿਓਰ ਦੂਜਾ ਸੂਆ ਸੂਗੀ ਤੇ ਪੂੜੇ ਪਾੜੇ ਕਰੇ ਕੀਤੇ ਪਏ ਆ ਢਿੱਲੇ, ਬਿਲਕੁਲ ਤਿਆਰ ਆ।
ਹਾਂਜੀ ਹਾਂਜੀ, ਮੈਂ ਨਾ ਕਿਸੇ ਗੱਲੋਂ ਖੁੰਝੀ ਨਹੀਂ ਵੀਰ ਜੀ, ਐ ਕਿ ਨਾ ਵੇਖੋ
ਐਨ HF ਗਾਵਾਂ ਵਾਂਗੂ ਬਣੀ ਪਈ ਆ ਕਰਮਾਂ ਵਾਲੀ। ਚਲੋ ਵੀਰ ਭਰਾ ਕੋਈ ਸਾਂਭਣ ਵਾਲਾ ਖੜੇ ਤੇ ਫੇਰ ਦੁੱਧ ਦਿੰਦਾ ਨਜ਼ਾਰੇ ਵਾਲਾ ਨੇ, ਉਹ ਨਾ ਹੋਵੇ ਕੋਈ ਸਮੈਲ ਆਏ ਮੇਰੇ ਵਰਗਾ ਤੇ ਬੰਨਤੀ ਕਿੱਕਰਾਂ ਥੱਲੇ।
ਇਸ ਤਰ੍ਹਾਂ ਦੀਆਂ ਮਈਆਂ ਵੀਰ ਜੀ ਚੱਡੇ ਵੇਖ ਕੇ ਲੋਕੀ ਦੋ ਦੋ ਮੁੱਲ ਕਰੀ ਜਾਂਦੇ, ਡੇਢ ਡੇਢ ਵੀ ਕਰੀ ਜਾਂਦੇ।
ਹਾਂਜੀ ਹਾਂਜੀ, ਬਿਲਕੁਲ ਸਹੀ ਗੱਲ ਆ।
ਹਾਂਜੀ।
ਲਓ ਬਾਜੀ, ਚੈੱਕ ਕਰ ਸਕਦੇ ਤੁਸੀਂ, ਬਹੁਤ ਹੀ ਜ਼ਿਆਦਾ ਬਾਕਮਾਲ ਹੋਈ ਪਈ ਆ। ਤੇ ਇੱਧਰ ਨੀਲੀ ਰਾਵੀ ਦਾ ਨਗੀਨਾ ਤੁਹਾਨੂੰ ਆਪਾਂ ਜਿਹੜਾ ਦੂਜੇ ਨੰਬਰ ਤੇ ਦਿਖਾਇਆ, ਬਹੁਤ ਹੀ ਜ਼ਿਆਦਾ ਇਹ ਵੀ ਸੁੰਦਰ ਝੋਟੀ ਆ। ਬਾਕੀ ਵੀਡੀਓ ਪੂਰੀ ਵੇਖਣ ਲਈ ਧੰਨਵਾਦ ਸਾਰੇ ਪਸ਼ੂ ਪਾਲਕ ਭਰਾਵਾਂ ਦਾ।